ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਆਪਾਂ ਇਸ ਵੀਡੀਓ ਵਿੱਚ ਗੱਲ ਕਰੀਏ ਤਾਂ ਪੁਰਾਣੀ ਪੀੜ੍ਹੀ ਅਤੇ ਅੱਜ ਦੀ ਪੀੜ੍ਹੀ ਵਿੱਚ ਕੀ ਫਰਕ ਹੈ। ਬਾਬਾ ਬੰਦਾ ਸਿੰਘ ਬਹਾਦਰ ਜਾਂ ਗੱਲ ਕਰੀਏ ਮਹਾਰਾਜਾ ਰਣਜੀਤ ਸਿੰਘ ਜੀ ਦੇ ਸਮੇਂ ਵਿੱਚ ਲੋਕ ਸੀ ਜਿਹੜੇ, ਉਹ ਇੰਨੇ ਨਵੀਂ ਟੈਕਨੋਲੋਜੀ ਦੇ ਸ਼ਿਕਾਰ ਨਹੀਂ ਸਨ। ਜੇਕਰ ਗੱਲ ਕੀਤੀ ਜਾਵੇ ਤਾਂ ਉਸ ਸਮੇਂ ਵਿੱਚ ਬੱਚਾ ਬੱਚਾ ਨਸ਼ਿਆਂ ਤੋਂ ਦੂਰ ਸੀ ਅਤੇ ਜੇਕਰ ਅੱਜ ਦੇ ਸਮੇਂ ਵਿੱਚ ਗੱਲ ਕੀਤੀ ਜਾਵੇ, ਅੱਜ ਦੇ ਸਮੇਂ ਵਿੱਚ ਬੱਚਾ ਬੱਚਾ ਨਸ਼ਿਆਂ ਵੱਲ ਜਾ ਰਿਹਾ ਹੈ, ਮਾੜੇ ਕੰਮਾਂ ਵੱਲ ਜਾ ਰਿਹਾ ਹੈ, ਨਵੀਂ ਟੈਕਨੋਲੋਜੀ ਵੱਲ ਲੋਕ ਵੱਧ ਰਹੇ ਹਨ। ਜੇਕਰ ਦੇਖਿਆ ਜਾਏ ਬਾਬਾ ਬੰਦਾ ਸਿੰਘ ਬਹਾਦਰ ਜੀ, ਜਿਵੇਂ ਮਹਾਰਾਜਾ ਰਣਜੀਤ ਸਿੰਘ ਜੀ, ਉਹਨਾਂ ਸਮਿਆਂ ਦੇ ਵਿੱਚ ਲੋਕ ਆਪਣੇ ਹੱਕਾਂ ਲਈ ਲੜਦੇ ਆਏ, ਹੁਣ ਵੀ ਲੜਦੇ ਹਨ, ਪਰ ਉਸ ਸਮੇਂ ਵਿੱਚ ਜੇ ਦੇਖਿਆ ਜਾਏ ਉਦੋਂ ਯੋਧੇ ਵੀਰ ਬਹਾਦਰ ਬਹੁਤ ਜ਼ਿਆਦਾ ਸੀ। ਅੱਜ ਕੱਲ੍ਹ ਦੇਖਿਆ ਜਾਏ ਤਾਂ ਅੱਧੇ ਲੋਕ ਕੋਈ ਕਿਸੇ ਦੇ ਚਮਚੇ ਬਣੇ ਫਿਰਦੇ ਨੇ, ਕੋਈ ਕਿਸੇ ਦੇ। ਜੇਕਰ ਗੱਲ ਕੀਤੀ ਜਾਵੇ ਤਾਂ ਪਹਿਲਾਂ ਵਾਲਾ ਸਮਾਂ ਅੱਜ ਦੇ ਸਮੇਂ ਨਾਲੋਂ ਬਹੁਤ ਠੀਕ ਸੀ। ਅੱਜ ਦੇ ਸਮੇਂ ਵਿੱਚ ਮਾਂ ਪਿਓ ਦੀ ਇੱਜ਼ਤ ਨਹੀਂ ਹੈ, ਕੋਈ ਨਾਲ ਨਹੀਂ ਬੈਠਦਾ, ਮੋਬਾਇਲਾਂ ਵਿੱਚ ਸਾਰਾ ਦਿਨ ਰੁੱਝੇ ਰਹਿੰਦੇ ਨੇ। ਜੇਕਰ ਆਪਾਂ ਗੱਲ ਕੀਤੀ ਜਾਵੇ, ਜਿਵੇਂ ਬਾਬਾ ਬੰਦਾ ਸਿੰਘ ਬਹਾਦਰ ਜੀ ਸੀ, ਉਹਨਾਂ ਨੇ ਸਮਾਣੇ ਉੱਤੇ ਜਿੱਤ ਕੀਤੀ। ਕਿਉਂ ਕੀਤੀ? ਕਿਉਂਕਿ ਛੋਟੇ ਦੋ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣਵਾਉਣ ਵਾਲੇ ਜ਼ਾਲਮ ਸਮਾਣੇ ਦੇ ਸੀ। ਤਾਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਆਪਣੇ ਸਿੱਖ ਧਰਮ ਲਈ, ਸਿੱਖੀ ਹੱਕ ਲਈ ਬਹੁਤ ਲੜਾਈਆਂ ਲੜੀਆਂ। ਅਤੇ ਜੇਕਰ ਗੱਲ ਕੀਤੀ ਜਾਵੇ ਤਾਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਬਹੁਤ ਲੜਾਈਆਂ ਲੜੀਆਂ, ਜਿਵੇਂ ਘੜਾਮ ਦੀ ਜਿੱਤ। ਲਗਭਗ ਇੱਕ ਹਫ਼ਤਾ ਬਾਬਾ ਬੰਦਾ ਸਿੰਘ ਬਹਾਦਰ ਨੇ ਘੜਾਮ ਉੱਤੇ ਹਮਲਾ ਬੋਲਿਆ। ਉੱਥੋਂ ਦੇ ਪਠਾਨਾਂ ਸਿੱਖਾਂ ਦਾ ਵਿਰੋਧ ਕਰਦੇ ਸਨ, ਪਰ ਅੰਤ ਵਿੱਚ ਉਹਨਾਂ ਭੱਜ ਕੇ ਆਪਣੀ ਜਾਨ ਬਚਾਈ। ਜੇਕਰ ਗੱਲ ਕਰੀਏ ਸੋਨੀਪਤ ਉੱਤੇ ਹਮਲਾ, ਬੰਦਾ ਸਿੰਘ ਬਹਾਦਰ ਨੇ ਸਭ ਤੋਂ ਪਹਿਲਾਂ ਸੋਨੀਪਤ ਉੱਤੇ ਹਮਲਾ ਕੀਤਾ। ਉਸ ਸਮੇਂ ਉਸ ਨਾਲ ਸਿਰਫ ਪੰਜ ਸੌ ਸਿੱਖ ਸਨ, ਪਰੰਤੂ ਉੱਥੋਂ ਦਾ ਫੌਜਦਾਰ ਸਿੱਖਾਂ ਦੀ ਬਹਾਦਰੀ ਬਾਰੇ ਸੁਣ ਕੇ ਆਪਣੇ ਸੈਨਿਕਾਂ ਸਮੇਤ ਛੱਡ ਕੇ ਭੱਜ ਗਿਆ। ਜੇਕਰ ਆਪਾਂ ਗੱਲ ਕਰੀਏ ਚੱਪੜ ਚਿੜੀ ਦੀ ਲੜਾਈ ਅਤੇ ਸਰਹੰਦ ਦੀ ਜਿੱਤ, ਬੰਦਾ ਸਿੰਘ ਬਹਾਦਰ ਦਾ ਅਸਲੀ ਨਿਸ਼ਾਨਾ ਸਰਹੰਦ ਸੀ। ਇੱਥੋਂ ਦੇ ਵਜ਼ੀਰ ਖਾਨ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਜੀਵਨ ਭਰ ਬਹੁਤ ਤੰਗ ਕੀਤਾ ਸੀ। ਇਸ ਤੋਂ ਇਲਾਵਾ ਇਸ ਤੋਂ ਇਲਾਵਾ ਉਹਨੇ ਗੁਰੂ ਜੀ ਖਿਲਾਫ ਫੌਜਾਂ ਵੀ ਭੇਜੀਆਂ, ਛੋਟੇ ਸਾਹਿਬਜ਼ਾਦਿਆਂ ਨੂੰ ਸਰਹੰਦ ਦੀ ਕੰਧ ਵਿੱਚ ਵੀ ਚਿਣਵਾ ਦਿੱਤਾ। ਇਸ ਦਾ ਬਦਲਾ ਲੈਣ ਲਈ ਬੰਦਾ ਸਿੰਘ ਬਹਾਦਰ ਨੇ ਹਮਲਾ ਕਰ ਦਿੱਤਾ। ਸਰਹੰਦ ਤੋਂ ਲਗਭਗ ਸੋਲਾਂ ਕਿਲੋਮੀਟਰ ਪੂਰਬ ਵੱਲ ਬਾਈ ਮਈ ਸਤਾਰਾਂ ਸੌ ਦਸ ਨੂੰ ਦੋਹਾਂ ਫੌਜਾਂ ਵਿੱਚ ਛੇਤੀ ਹੀ ਘਮਸਾਨ ਦਾ ਯੁੱਧ ਹੋਇਆ। ਜੇਕਰ ਆਪਾਂ ਗੱਲ ਕੀਤੀ ਜਾਵੇ ਤਾਂ ਸਿੱਖ ਧਰਮ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਬਹੁਤ ਜ਼ਿਆਦਾ ਲੜਾਈਆਂ ਲੜੀਆਂ ਹਨ। ਆਪਣੇ ਸਿੱਖ ਧਰਮ, ਸਿੱਖਾਂ ਦਾ ਪੰਥ ਬਚਾਉਣ ਲਈ ਗੁਰੂ ਗੋਬਿੰਦ ਸਿੰਘ ਜੀ ਨੇ ਦੇਖਿਆ ਜਾਏ ਤਾਂ ਸਿੱਖ ਧਰਮ ਲਈ ਸਾਰਾ ਪਰਿਵਾਰ ਵਾਰਤਾ।
ਸੋ ਗੱਲ ਕਰੀਏ, ਬਾਬਾ ਬੰਦਾ ਸਿੰਘ ਬਹਾਦਰ ਨੇ ਬਹੁਤ ਲੜਾਈਆਂ ਲੜੀਆਂ, ਸਢੌਰਾ ਦੀ ਲੜਾਈ, ਲੋਹਗੜ੍ਹ ਦਾ ਯੁੱਧ। ਤਾਂ ਇਸ ਵਿੱਚ ਜਿਹੜਾ ਮੇਨ ਮੁੱਦਾ ਹੈ ਕਿ ਸਿੱਖ ਧਰਮ ਜਿਹੜਾ ਹੈ ਪੂਰਾ ਬਹਾਦਰੀ ਦਾ ਧਰਮ ਹੈ। ਜੇਕਰ ਦੇਖਿਆ ਜਾਏ ਸਿੱਖ ਧਰਮ 'ਤੇ ਹਮਲੇ, ਸਿੱਖ ਧਰਮ 'ਤੇ ਅੱਤਿਆਚਾਰ ਵੀ ਬਹੁਤ ਹੋਇਆ, ਪਰ ਬਾਬਾ ਬੰਦਾ ਸਿੰਘ ਬਹਾਦਰ ਜੀ ਬਹੁਤ ਵੱਡੀ ਮਿਸਾਲ ਸਨ, ਜਿਨ੍ਹਾਂ ਨੇ ਬਹੁਤ ਲੜਾਈਆਂ ਲੜੀਆਂ, ਸਿੱਖ ਧਰਮ ਦਾ ਹੱਕ ਲਿਆ, ਕਈਆਂ ਨੂੰ ਅਗਵਾਈ ਦਵਾਈ, ਜਿੱਤੇ ਜਿਵੇਂ ਵਜ਼ੀਰ ਖਾਂ ਜਾਂ ਜੋ ਵੀ ਸਿੱਖ ਧਰਮ 'ਤੇ ਅੱਤਿਆਚਾਰ ਕਰਦਾ ਸੀ ਉਸ ਦਾ ਨਿਪਟਾਰਾ ਕੀਤਾ। ਸੋ ਆਪਾਂ ਨੂੰ ਵੀ ਜ਼ਰੂਰਤ ਹੈ ਆਪਣੇ ਬੱਚਿਆਂ ਨੂੰ ਸਮਝਾਉਣ ਦਾ ਅਤੇ ਅਤੇ ਸਿੱਖ ਪੰਥ ਬਾਰੇ ਦੱਸਣ ਦਾ, ਤਾਂ ਕਿ ਉਹ ਸਹੀ ਪਾਸੇ ਲੱਗਣ, ਤਾਂ ਕਿ ਉਹਨਾਂ ਨੂੰ ਸਿੱਖ ਧਰਮ ਬਾਰੇ ਪੂਰੀ ਜਾਣਕਾਰੀ ਹੋਵੇ। ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਚੈਨਲ ਸਬਸਕ੍ਰਾਈਬ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।